Nawanshahr Time. Nawanshahr Time News.
ਭਾਜੀ, ਰੁਮਾਲ ਦੇਈਂ ਭਾਜੀ, ਉਹ ਯਾਰ।
ਅੱਜ ਸ਼ੁਭ ਦਿਹਾੜਾ ਭਗਵਾਨ ਵਾਲਮੀਕੀ ਮਹਾਰਾਜ ਦਾ ਆਪਾਂ ਨਗਰ ਸਲੋਹ ਵਿੱਚ ਬੜੀ ਸ਼ਾਨਦਾਰ ਧੂਮਧਾਮ ਨਾਲ ਮਨਾ ਰਹੇ। ਅੱਜ ਦਾ ਜੋ ਦਿਹਾੜਾ ਹੈ, ਬਹੁਤ ਹੀ ਸਾਰੇ ਨਗਰ ਵਾਸੀਆਂ ਦੇ ਨਾਲ ਰਲ ਕੇ ਵਧੀਆ ਢੰਗ ਨਾਲ ਮਨਾ ਰਹੇ ਹਾਂ।
ਕੱਲ੍ਹ ਨੂੰ ਕੀ ਕੀ ਪ੍ਰੋਗਰਾਮ?
ਕੱਲ੍ਹ ਨੂੰ ਪ੍ਰੋਗਰਾਮ ਆ ਜੀ ਆਪਣਾ, ਪਹਿਲਾਂ ਤਾਂ ਸਵੇਰੇ 10 ਵਜੇ ਲੰਗਰ ਭੰਡਾਰਾ ਸ਼ੁਰੂ ਹੋ ਜਾਣਾ ਜੀ ਚਾਹ ਪਕੌੜਿਆਂ ਦਾ। ਉਸ ਤੋਂ ਬਾਅਦ ਰੋਟੀ ਚਾਹ ਪਾਣੀ ਜੋ ਵੀ ਹੈਗਾ। ਉਸ ਤੋਂ ਬਾਅਦ ਰਾਤ ਨੂੰ ਸਾਜਨ ਭੱਟੀ ਜੀ ਫਗਵਾੜੇ ਤੋਂ ਸਾਡੇ ਕੋਲ ਪਾਰਟੀ ਪਹੁੰਚ ਰਹੀ ਹੈ, ਭਗਵਾਨ ਵਾਲਮੀਕੀ ਦਾ ਗੁਣਗਾਨ ਕਰਨਗੇ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ ਵੀ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਭਗਵਾਨ ਵਾਲਮੀਕੀ ਮੰਦਿਰ ਪਿੰਡ ਸਲੋਹ ਵਿੱਚ ਪਹੁੰਚ ਕੇ ਉਹਨਾਂ ਦੀਆਂ ਭਾਵਨਾਵਾਂ ਸੁਣੋ ਤੇ ਉਹਨਾਂ ਦੇ ਭਜਨ ਵਧੀਆ ਤਰੀਕੇ ਨਾਲ ਸੁਣੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਭ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਅੱਜ ਪਿੰਡ ਸਲੋਹ ਵਿਖੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੀਤੀ ਜਾ ਰਹੀ ਆ ਸਾਰੇ ਹੀ ਪਿੰਡ ਦੇ ਸਹਿਯੋਗ ਨਾਲ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਸੋ ਤੁਹਾਡੇ ਆਪਣੇ ਹੀ ਨਗਰ ਸਲੋਹ ਵਿੱਚ 11-12 ਦਾ ਪ੍ਰੋਗਰਾਮ ਕੀਤਾ ਜਾ ਰਿਹਾ। ਸੋ ਅੱਜ 11 ਤਰੀਕ ਭਗਵਾਨ ਵਾਲਮੀਕੀ ਮੰਦਿਰ ਤੋਂ ਸ਼ੋਭਾ ਯਾਤਰਾ ਆਰੰਭ ਹੋਈ ਆ। 12 ਤਰੀਕ ਦਿਨ ਐਤਵਾਰ ਨੂੰ ਭਗਵਾਨ ਵਾਲਮੀਕੀ ਮੰਦਿਰ ਵਿਖੇ ਅਤੁੱਟ ਲੰਗਰ ਵਰਤੇਗਾ ਔਰ ਰਾਤ ਠੀਕ 8 ਵਜੇ ਭਗਵਾਨ ਵਾਲਮੀਕੀ ਮੰਦਿਰ ਵਿਖੇ ਸਾਜਨ ਭੱਟੀ ਮਿਊਜ਼ੀਕਲ ਗਰੁੱਪ ਫਗਵਾੜੇ ਵਾਲੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਗੁਣਗਾਨ ਕਰਨਗੇ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਪਿੰਡ ਸਲੋਹ ਵਿਖੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।